ਬਾਈ ਪੰਜਾਬ ਦਾ ਸੋਸ਼ਲ ਮੀਡੀਆ 'ਤੇ ਕੰਮ ਕਰਨ ਵਾਲਾ ਇੱਕ ਯੂਟਿਊਬਰ ਜਾਂ ਫੇਸਬੁੱਕੀਆ ਕਹਿੰਦੇ ਹਾਂ ਜਿਹਨੂੰ, maan bathinde wala, ਉਹ ਅਕਸਰ ਸੋਸ਼ਲ ਮੀਡੀਆ 'ਤੇ ਕਿਤੇ ਵੀ ਕੋਈ ਵੀ ਕੰਮ ਹੁੰਦਾ ਤਾਂ ਉਸਦੀ ਵੀਡੀਓ ਬਣਾ ਦਿੰਦਾ। ਪਿੱਛੇ ਜਿਹੇ ਲੱਖੇ ਸਿਧਾਣੇ ਦੇ ਨਾਲ ਵੀ ਤੁਹਾਨੂੰ ਮਿਲਿਆ ਅਤੇ ਉਹਨੂੰ ਕੋਈ ਟਰੱਕ ਪਲਟਿਆ ਹੋਇਆ ਮਿਲ ਗਿਆ ਜਾਂ ਰਸਤੇ ਦੇ ਵਿੱਚ ਮਿਲ ਗਿਆ ਤਾਂ ਉਸਨੇ ਵੀਡੀਓ ਬਣਾ ਲਈ। ਤਾਂ ਮਾਨ ਬਠਿੰਡੇ ਨੇ ਕਿਤੇ ਭੁੱਕੀ ਦੀ ਗੱਲ ਕਰ ਦਿੱਤੀ ਵੀ ਕਿਤੇ ਵਾਧੇ ਘਾਟੇ 'ਚ ਹੋ ਗਿਆ ਹੋਵੇਗਾ, ਹੈ ਨਾ, ਐਕਸੀਡੈਂਟ ਹੋ ਗਿਆ, ਕਿਤੇ ਮਿਲਦੀ ਨਹੀਂ ਅੱਜ ਕੱਲ੍ਹ, ਨੀਂਦ ਆ ਗਈ ਹੋਏਗੀ, ਇੱਦਾਂ ਦੀ ਗੱਲ ਕਰ ਦਿੱਤੀ। ਪਰ ਉੱਪਰੋਂ ਬਾਈ ਜੀ ਡਰਾਈਵਰ ਨੇ ਫੋਨ ਲਾ ਲਿਆ ਮਾਨ ਬਠਿੰਡੇ ਵਾਲੇ ਨੂੰ। ਮਾਨ ਬਠਿੰਡੇ ਵਾਲੇ ਨੂੰ ਫੋਨ ਲਾਉਣ ਤੋਂ ਬਾਅਦ ਮਾਨ ਬਠਿੰਡੇ ਵਾਲੇ ਨੂੰ ਸਵਾਲ ਕੀਤਾ, ਬਾਈ ਤੂੰ ਉਹ ਵੀਡੀਓ ਬਣਾ ਕੇ ਆਇਆ ਜਾਂ ਟਰੱਕ ਪਲਟਿਆ ਸੀ ਅਤੇ ਉਸਦੇ ਵਿੱਚ ਤੂੰ ਭੁੱਕੀ ਦੀ ਗੱਲ ਕੀਤੀ ਹੈ। ਕਹਿੰਦਾ ਹਾਂ, ਨੀਂਦ ਵਗੈਰਾ ਆ ਗਈ ਹੋਣੀ, ਅੱਜ ਕੱਲ੍ਹ ਮਿਲਦੀ ਨਹੀਂ। ਡਰਾਈਵਰ ਕਹਿੰਦਾ ਬਾਈ ਮੈਂ ਡਰਾਈਵਰ ਬੋਲਦਾ। ਅੱਗੋਂ ਮਾਨ ਬਠਿੰਡੇ, ਤੂੰ ਬੋਲਦਾ ਕੌਣ ਆ? ਕਹਿੰਦਾ ਮੈਂ ਡਰਾਈਵਰ ਬੋਲਦਾ, ਤੂੰ ਗੱਲ ਕਰ। ਬਾਕੀ ਬਾਈ ਜੀ ਤੁਹਾਡੇ ਨਾਲ Audio ਸ਼ੇਅਰ ਕਰ ਰਿਹਾ ਇੱਕ, ਆਹ Audio ਸੁਣ ਲਓ ਜਿਹਦੇ ਵਿੱਚ ਮਾਨ ਬਠਿੰਡੇ ਵਾਲੇ ਦੀ ਕਿਸ ਤਰ੍ਹਾਂ ਬੱਦਰੀ ਬਣਾ ਰਿਹਾ ਇੱਕ ਟਰੱਕ ਵੀਰ। ਵੀਡੀਓ ਪਾਉਣੀ ਆ, ਬਹੁਤ ਵਧੀਆ ਗੱਲ ਆ, ਪਾਇਆ ਕਰੋ। ਪਰ ਬਾਈ ਜੀ ਇਹ ਡਰਾਈਵਰੀ ਲਾਈਨ ਵਾਲਿਆਂ ਨੂੰ ਛੇੜੋਗੇ ਬਾਈ ਜੀ ਤਾਂ ਉਹ ਤਾਂ ਫਿਰ ਐਵੇਂ ਬੱਦਰੀ ਬਣਾਉਣਗੇ। ਆਹ ਸੁਣੋ ਵੀਡੀਓ ਨੂੰ।
ਹੈਲੋ।
ਹਾਂਜੀ, ਕੌਣ?
Maan Bathinde Ale ਬੋਲਦੇ ਹੋ ਜੀ?
ਹਾਂ, ਤੁਸੀਂ ਕੌਣ?
ਹਾਂਜੀ ਵੀਰੇ, ਮੈਂ ਨਾ ਇੱਥੇ ਰਿਫਾਈਨਰੀ 'ਚ ਹੀ ਰਹਿਣਾ, ਇੱਥੇ ਗੱਡੀਆਂ ਗੁੱਡੀਆਂ ਚਲਾਉਂਦੇ ਹਾਂ ਅਸੀਂ ਆਪਣੀਆਂ। ਤੁਸੀਂ ਉਹ ਬਾਬੇ ਦੀ ਜਿਹੜੀ ਉਹ ਗੱਡੀ ਦੀ ਵੀਡੀਓ ਪਾਈ ਆ, ਉਹ 'ਚ ਤੁਸੀਂ ਸਪੈਸ਼ਲੀ ਬੋਲਿਆ ਵੀ ਭੁੱਕੀ ਭਾਕੀ ਖਾਂਦੇ ਨੇ, ਭੁੱਕੀਆਂ ਬਾਰੇ ਕੀ ਮਤਲਬ ਹੈ ਜੀ ਉਹਦਾ ਤੁਹਾਡਾ?
ਹਾਂ, ਭੁੱਕੀ ਭਾਕੀ ਮਿਲਦੀ ਨਹੀਂ, ਮੈਂ ਤਾਂ ਇਹ ਕਿਹਾ ਭਾਈ ਮਿਲਦੀ ਨਹੀਂ, ਨੀਂਦ ਆ ਗਈ।
ਨਹੀਂ ਨਹੀਂ, ਤੁਹਾਨੂੰ ਇਹਦਾ ਇਹ ਐਕਸੀਡੈਂਟ ਦਾ ਭੁੱਕੀ ਨਾਲ ਕੀ ਸੰਬੰਧ ਆ ਭਾਜੀ?
ਬਾਈ ਯਾਰ, ਨੀਂਦ ਨੂੰ ਤਾਂ ਆ ਜਾਂਦੀ ਹੈ ਬੰਦੇ ਨੂੰ।
ਨਹੀਂ, ਤੈਨੂੰ ਕਿਹਨੇ ਕਿਹਾ? 50 ਕਿਲੋਮੀਟਰ ਤੋਂ ਗੱਡੀ ਭਰ ਕੇ ਆਈ ਆ, ਤੇ ਕਿਹਨੇ ਕਿਹਾ ਤੈਨੂੰ ਵੀ ਉਹ ਡਰਾਈਵਰ ਦੀ ਗੱਡੀ ਨੀਂਦ 'ਚ ਗੱਡੀ ਵੱਜੀ ਆ ਵੀਰੇ ਤੇ ਭੁੱਕੀ ਖਾ ਕੇ ਵੱਜੀ ਆ?
ਹੂੰ।
ਕੀ ਪ੍ਰੂਫ ਆ ਤੇਰੇ ਕੋਲ?
ਉਹ ਚੱਲ ਯਾਰ, ਤੂੰ ਕੌਣ ਬੋਲਦਾ ਹੈ?
ਨਹੀਂ ਨਹੀਂ, 2 ਮਿੰਟ ਰੁਕ ਭਰਾਵਾ, 2 ਮਿੰਟ ਰੁਕ, ਅਸੀਂ ਡਰਾਈਵਰ ਆ ਮੈਂ।
ਉਹ ਮੈਂ ਰੁਕੀ ਦਾ।
ਹੈਲੋ।
ਹਾਂਜੀ।
ਵੀਰ ਜੀ, maan bathinde wala?
ਹਾਂਜੀ।
ਤੇ ਉਹ ਨਾ ਵੀਰੇ, ਇੱਕ ਮੈਂ ਵੀਡੀਓ ਦੇਖੀ ਜਾਂਦਾ ਸੀ ਆਪਣੀ ਆ, ਜਿਹੜਾ ਇੱਥੇ ਟਰਾਲਾ ਵੜਿਆ
ਹਾਂ।
ਆਪਣਾ ਰਾਮਪੁਰੇ ਬਾਈ ਕਿਸੇ ਦੇ ਘਰ 'ਚ।
ਹਾਂ।
ਤੇ ਉਹ ਮੈਂ ਐਂ ਦਾ ਉਹ ਕਰੀ ਜਾਂਦਾ ਸੀ ਵੀ ਮੰਨ ਲਾ ਵੀ ਜਿਹੜਾ ਆਪਣਾ 15 ਘੱਟ ਤੋਂ ਘੱਟ ਨਵੀਂ ਗੱਡੀ ਤਾਂ ਹੈਗੀ ਆ 34-35 ਲੱਖ ਦੀ।
ਹਾਂ।
ਤੇ ਮੰਨ ਲਾ ਵੀ ਪੁਰਾਣੀ ਆ, ਉਹ ਘੱਟ ਤੋਂ ਘੱਟ ਵੀ 20 ਲੱਖ ਰੁਪਏ ਦੀ ਹੋਊਗੀ।
ਹਾਂ।
ਤੇ ਉਹ ਕਿਸੇ ਦਾ ਵੀ ਮੈਂ ਐਂ ਘਰੇ ਕਿਸੇ ਦਾ ਵੀ ਮੰਨ ਲਾ ਵੀ ਭੁੱਕੀ ਨਾ ਮਿਲਣ ਕਰਕੇ, ਬਾਕੀ ਲੋਕਲ ਚੱਲਦੇ ਆ ਅਸੀਂ।
ਭੁੱਕੀ ਦਾ ਜਿੱਦੇ ਦੀ ਸਰਕਾਰ ਬਦਲੀ ਹੈ ਬਾਈ, ਮਿਲਦੀ ਨਹੀਂ, ਉਹ ਕਿੱਡੀ ਕੀ ਗੱਲ ਹੈ ਯਾਰ।
ਮਿਲਦੀ ਨੀ, ਮੈਂ ਤੈਨੂੰ ਮੈਨੂੰ ਐਂ ਦੱਸ, ਜੇ ਸਬੂਤ ਕਰੇਗਾ ਵੀ ਉਹ ਬੰਦੇ ਨੇ ਭੁੱਕੀ ਬਿਨਾਂ ਗੱਡੀ ਮਾਰੀ ਐ?
ਹਾਂ। ਹਾਂ।
ਵੀ ਉਹ ਬੰਦੇ ਨੇ ਭੁੱਕੀ ਨਹੀਂ ਖਾਧ ਵੀ ਮਿਲੀ ਤਾਂ ਕਰਕੇ ਗੱਡੀ ਉਹਦੇ ਤੇ ਮਾਰੀ ਆ।
ਬਾਈ ਮੈਂ ਤਾਂ ਮੇਰੀ ਗੱਲ ਸੁਣ ਤੇ ਮੇਰੀ ਗੱਲ ਸਾਰੀ ਦੇਖ, ਮੈਂ ਤਾਂ ਹਾਂ।
ਨਹੀਂ, ਮੇਰੀ ਗੱਲ ਸੁਣ ਬਾਈ, ਮੈਂ ਬਾਹਲੀਆਂ ਵੀਡੀਓ ਦੇਖ ਲਈਆਂ ਯਾਰ ਬਾਈ, ਡਰਾਈਵਰ ਬੰਦੇ ਨੂੰ ਕਿਉਂ ਬਦਨਾਮ ਕਰਨ ਤੇ ਤੁਲ ਜਾਂਦੇ ਆ? ਮੇਰੇ ਕੋਲ ਚਾਰ ਘੋੜੇ ਆ ਯਾਰ, ਮੈਂ ਡੋਪ ਟੈਸਟ ਕਰਾਉਣਾ। ਤਿੰਨ ਤਾਂ ਅਸੀਂ ਭਾਈ ਆ, ਇੱਕ ਚਾਚੇ ਦਾ ਮੁੰਡਾ, ਇੱਕ ਮੇਰਾ ਦੋਸਤ ਹੈ। ਜੇ ਬੰਦਾ ਸਬੂਤ ਕਰਦੇ ਵੀ ਬਿਨਾਂ ਭੁੱਕੀ ਤੋਂ ਬਾਈ, 5-5 ਸਾਲ ਹੋ ਗਏ ਸਾਨੂੰ ਗੱਡੀ ਚਲਾਉਂਦਿਆਂ ਨੂੰ।
ਚੱਲ ਕੋਈ ਨਾ ਬਾਈ, ਕੋਈ ਨਾ
ਤੁਸੀਂ ਡਰਾਈਵਰ ਬੰਦੇ ਨੂੰ ਕਿਉਂ ਬਦਨਾਮ ਕਰਦੇ ਹੋ ਬਾਈ ਯਾਰ?
ਬਾਈ।
ਵੀ ਭੁੱਕੀ ਖਾ ਕੇ ਬੰਦਾ ਚਲਾਉਂਦਾ, ਕੀ ਪਤਾ ਕੀ ਮਜਬੂਰੀ ਹੈ। ਸਾਡੇ ਕੋਲ ਇੱਕ ਕਿੱਲਾ ਜ਼ਮੀਨ ਦਾ ਹੈ, ਅਸੀਂ ਤਾਂ ਗੱਡੀ ਚਲਾਉਣਾ, ਨੌਕਰੀ ਕੋਈ ਮਿਲਦੀ ਨਹੀਂ।
ਚੱਲ ਕੋਈ ਨਾ ਬਾਈ, ਕੋਈ ਨਾ ਬਾਈ, ਮੇਰੀ ਗੱਲ ਸੁਣੋ।
ਵੀਰ ਮੇਰਾ ਤੈਂ। ਹਾਂ।
ਉਹ ਕਹਿੰਦਾ ਬਾਈ ਹੈਲੋ,
ਕੀ ਹਾਲ ਆ ਬਾਈ? ਮਾਨ ਬਠਿੰਡੇ ਦਾ ਨੰਬਰ ਆ?
ਕੌਣ ਬਾਈ?
ਉਹ ਛੋਟੇ ਭਾਈ ਆ, ਤੂੰ ਕੀ ਕਹੀ ਨਾ ਭੁੱਕੀ ਭੱਕੀ ਗਲਤ ਮਿਲਦੀ ਆ।
ਉਹ ਯਾਰ ਮੈਂ ਕਿਹੜਾ ਐਂ ਕਿਹਾ ਹੈਂ,
ਥੋੜਾ ਬਹੁਤਾ ਵੀ ਤੂੰ ਕਹੀ ਨਾ ਭੁੱਕੀ ਭਾਕੀ ਡਰਾਈਵਰਾਂ ਨੂੰ ਗਲਤ ਮਿਲਦੀ ਆ, ਥੋੜਾ ਜਿਹਾ ਬੋਲ।
ਮੈਂ ਕਦੋਂ ਕਿਹਾ ਡਰਾਈਵਰਾਂ ਨੂੰ ਮਿਲਦੇ? ਮੈਂ ਤਾਂ ਐਂ ਕਿਹਾ ਵੀ ਮਿਲਦੀ ਨਹੀਂ ਵੀ ਜਦੋਂ ਦੀ ਸਰਕਾਰ ਬਦਲੀ ਆ।
ਮਿਲਦੀ ਤਾਂ ਠੀਕ ਨਹੀਂ। ਉਹ ਸਰਕਾਰ ਤਾਂ ਬਦਲੀ ਆ ਭਰਾਵਾ, ਭੁੱਕੀ ਨਹੀਂ ਖਾਂਦਾ ਬੁੜਾ ਡਰਾਈਵਰ ਆ ਉਹ, ਪਤਾ ਤੈਨੂੰ 50 55 ਸਾਲ ਦੀ ਉਮਰ ਆ ਉਹਦੀ, ਸਾਰੀ ਜ਼ਿੰਦਗੀ ਲੰਘ ਗਈ ਬੰਦੇ ਦੀ ਡਰਾਈਵਰੀ 'ਚ। ਉਹਦਾ ਕੁਦਰਤੀ ਟਾਇਰ ਫਟ ਗਿਆ, ਲਾਈਟਾਂ ਪੈ ਗਈਆਂ, ਗੱਡੀ ਐਕਸੀਡੈਂਟ ਹੋ ਗਈ। ਥੋੜੀ ਬਹੁਤੀ ਆ ਡਰਾਈਵਰ ਦੀ ਵੀ ਸਪੋਰਟ ਕਰਦਿਆ ਕਰੋ, ਸਾਰੀ ਜ਼ਿੰਦਗੀ ਲੰਘ ਜਾਂਦੀ ਸਾਡੀ ਸੜਕਾਂ ਤੇ।
ਨਾ ਨਾ ਨਾ, ਸਾਰੀ ਸਾਰੀ ਸੁਣ, ਤੇ ਕੋਈ ਗੱਲ ਨਹੀਂ, ਤੇਰੀ ਗੱਲ ਸਿਰ ਮੱਥੇ। ਸਾਰੀ ਸੁਣ, ਡਰਾਈਵਰ ਦਾ ਵੀ ਆਪਾਂ ਗੱਡੀ ਵਾਲੇ ਦਾ ਵੀ ਭਾਈ ਕੋਈ ਕਸੂਰ ਨਹੀਂ, ਡਰਾਈਵਰ ਦਾ ਵੀ। ਸਰਕਾਰ ਨੇ ਉੱਥੇ ਬੋਰਡ ਵੀ ਨਹੀਂ ਲਾਇਆ ਫੁੱਟਪਾਥ।
ਉਹ ਬੋਰਡ ਨਹੀਂ, ਮੇਰੀ ਗੱਲ ਸੁਣ, ਬੋਰਡ ਬਾਹਰ ਸਰਕਾਰ ਨੂੰ ਘੇਰਨ ਦਾ ਮਤਲਬ ਹੀ ਨਹੀਂ, ਇਹ ਤਾਂ ਲਾਈਟਾਂ ਲੂਟਾਂ ਪੈ ਜਾਂਦੀਆਂ ਨੇ, ਨਾਰਮਲ ਗੱਲਾਂ ਨੇ ਇਹ। ਗੱਲ ਕਰ, ਗੱਡੀ ਬਸ ਵੜ ਗਈ ਕੁਦਰਤੀ ਟਾਇਰ ਪਾਟਣ ਨਾਲ, ਗੱਡੀ ਦੇ ਟਾਇਰ ਪਾੜ ਜਾਂਦੇ ਆ, ਬਾਬਲਿੰਗ ਕਰਨ ਲੱਗ ਜਾਂਦੀ ਆ।
ਉਹ ਬਾਈ ਬਚਤ ਰਹਿ ਗਈ ਉਹਨਾਂ ਦਾ, ਤੇ ਮਾੜੇ ਫੁੱਟ ਦਾ ਫਰਕ ਰਹਿ ਗਿਆ ਉਹਨਾਂ ਦਾ, ਟੱਬਰ ਖਤਮ ਵਾਲੀ ਗੱਲ ਹੋ ਗਈ।
ਉਹ ਉਹਦਾ ਹੁਣ ਟੱਬਰ ਖਤਮ ਵਾਲਾ ਤਾਂ ਕੋਈ ਗੱਲ ਨਹੀਂ, ਸਭ ਕੁਝ ਹੀ ਹੋ ਜਾਂਦਾ ਐ ਤਾਂ, ਹੁਣ ਗੱਡੀਆਂ ਲੱਗਦੀਆਂ ਰਹਿੰਦੀਆਂ ਨੇ, ਪਰ ਥੋੜਾ ਜਿਹਾ ਬੋਲਣ ਲੱਗੇ ਬਾਈ ਬਣੇ ਸਾਡਾ ਵੀ ਕਹਿ ਦਿਆ ਕਰੋ, ਅਸੀਂ ਵੀ ਜ਼ਿੰਦਗੀ ਜਿਉਂਦੇ ਆ, ਤੁਹਾਡੇ ਵਾਸਤੇ ਹੀ ਫਿਰਦੇ ਆ।
ਚੱਲ ਕੋਈ ਨੀ, ਕੋਈ ਨਾ ਬਾਈ, ਕੋਈ ਨਾ ਬਾਈ, ਠੀਕ ਆ ਵੀਰੇ, ਠੀਕ ਹੈ, ਕੋਈ ਨੀ।
ਹਾਂ, ਥੋੜਾ ਹਿਸਾਬ ਨਾਲ ਚੱਲਿਆ ਕਰੋ।
ਹੈਲੋ।
ਹਾਂਜੀ
ਬਾਈ ਜੀ, ਮਾਨ ਸਾਹਿਬ ਬੋਲਦੇ ਬਠਿੰਡੇ ਵਾਲੇ?
ਹਾਂਜੀ
ਵੀਰ ਜੀ, ਇੱਕ ਰਿਕੁਐਸਟ ਸੀਗੀ, ਇੱਕ ਆਹ ਤੁਹਾਡੀ ਵੀਡੀਓ ਦੇਖੀ ਅਸੀਂ।
ਹਾਂ।
ਯਾਰ, ਤੁਸੀਂ ਮਾੜਾ ਮੋਟਾ ਡਰਾਈਵਰਾਂ ਨੂੰ ਦੇਖ ਤਾਂ ਲਿਆ ਕਰੋ ਵੀ ਬੰਦਾ ਕਿਹੜੀ ਜ਼ਿੰਦਗੀ ਜਾਂ।
ਉਹ ਭਰਾਵਾ ਮੈਂ ਤਾਂ ਕੱਟਦੀ, ਉਹ ਯਾਰ ਮੈਂ ਤਾਂ ਕੱਟਦੀ, ਮੈਂ ਤਾਂ ਉਹ ਕਹਤਾ ਯਾਰ, ਮੈਂ ਜਦੋਂ ਸਰਕਾਰ ਬਦਲੀ ਯਾਰ ਮਿਲਦੀ ਨਹੀਂ, ਮੈਂ ਤਾਂ ਵੀਡੀਓ ਵੀ ਕੱਟਤੀ ਤੁਹਾਡੇ ਬੰਦੇ ਨੇ ਮੈਨੂੰ ਇੱਕ ਦੋ ਨੇ ਫੋਨ ਕਰੇ
ਬਾਈ ਜੀ, 30 ਸਾਲ ਹੋ ਗਏ ਉਹ ਬੰਦੇ ਦੇ ਡਰਾਈਵਰੀ ਕਰਦੇ ਨੂੰ, ਬੰਦੇ ਨੂੰ 1 ਰੁਪਈਏ ਦਾ ਨਸ਼ਾ ਨਹੀਂ ਉਹਨੂੰ, ਠੀਕ ਆ ਨਾ? ਤੁਸੀਂ ਪਹਿਲਾਂ ਤਾਂ ਕਾਰਨ ਇਹ ਦੋਨਾਂ ਚੀਜ਼ਾਂ ਦਾ ਨੁਕਸਾਨ ਹੋਇਆ, ਬਰਾਬਰ ਦੀ ਗੱਲ ਕਰੋ। ਤੁਸੀਂ ਪੇਜ ਤੇ ਭਾਈ ਉਹਨਾਂ ਦੇ ਫੇਮ ਖਾਤਰ ਵੀ ਐਂ ਕਰਤਾ ਟਰਾਲੇ ਨੇ, ਕਿਸੇ ਸਾਈਕਲ 'ਚ ਭੰਨਣ ਨੂੰ ਜੀ ਨਹੀਂ ਕਰਦਾ ਬਾਈ ਜੀ।
ਬਈ ਨਾ। ਆਹ ਤਾਂ ਮੇਰੀ ਗੱਲ ਸੁਣ ਲੈ, ਦੋਨਾਂ ਪੱਖਾਂ ਦੀ ਗੱਲ ਨਹੀਂ, ਮੈਂ ਤਾਂ ਉਹ ਵੀ ਕਿਹਾ ਨੁਕਸਾਨ, ਚਲ ਆਹ ਜਿਹੜੀ ਮੇਰੀ ਗਲਤ ਗੱਲ ਉਹ ਮੈਂ ਤੇਰੀ ਮੰਨਦਾ, ਪਰ ਮੈਂ ਤਾਂ ਨੁਕਸਾਨ ਵੀ ਆਹ ਘੋੜਾ ਵੀ 20-30 ਲੱਖ ਦਾ ਵਿਚਾਰੇ ਦਾ ਉਹ ਹੋ ਗਿਆ, ਮੈਂ ਤਾਂ ਗੱਲ ਦੋਨਾਂ ਪੱਖਾਂ ਦੀ ਕਰੀ ਹੈ।
ਹਾਂ ਹਾਂ ਵੀ ਮੇਰਾ ਭਰਾ, ਤੁਸੀਂ ਬਾਹਰ ਅੰਦਰ ਫਿਰਦੇ ਰਹਿੰਦੇ ਹੋ, ਕੱਲਾ ਆਪਦੇ ਪੇਜ ਦੀ ਫੇਮ ਲਈ ਨਹੀਂ ਕੰਮ ਕਰੀਦਾ, ਸਾਰੇ ਪਾਸੇ ਗੱਲ ਕਰੀਦੀ ਹੁੰਦੀ ਆ।
ਨਹੀਂ ਯਾਰ, ਆਹ ਤਾਂ ਤੂੰ ਯਾਦ ਆਹੋ ਕਰਦਾ।
ਨਹੀਂ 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 ਬਾਈ ਜੀ, ਤੁਸੀਂ ਜਿੱਥੇ ਤੁਸੀਂ ਤੁਹਾਡੀ ਇੰਨੀਆਂ ਵੀਡੀਓ ਦੇਖਦੇ ਕਰੇ ਤੁਹਾਨੂੰ ਫੋਨ ਕੀਤਾਗਾ ਵੀ ਐ ਨਹੀਂ ਗਲਤ, ਜਿੱਥੇ ਤੁਸੀਂ ਗਲਤ ਕੀਤੀ ਆ ਉੱਥੇ ਕਹਾਂਗੇ ਜ਼ਰੂਰ।
ਚੱਲ ਜੇ ਤੂੰ ਕਿਹਾ ਬਾਈ ਸਿਰ ਮੱਥੇ, ਮੈਂ ਕਿਹੜਾ ਤੈਨੂੰ ਕੁਛ ਆਖਿਆ। ਮੈਂ ਕੱਟਦੀ ਕੱਟਦੀ ਬਾਈ, ਕੱਟਦੀ।
ਹਾਂ ਭਰਾ, ਉਹ ਤਾਂ ਹਾਂ ਵੀਰ ਬਣ ਕੇ ਕਦੇ ਵੀ ਪਹਿਲਾਂ ਪੁੱਛ ਲਿਆ ਕਰੋ ਵੀ ਕੀ ਗੱਲ ਹੋਇਆ।
ਕੋਈ
ਬਹੁਤ ਸਿਆਣਾ, ਮੈਂ ਕਹਿੰਦਾ ਵੀ ਉਹ ਆਪਣੇ ਪਿਓ ਦੀ ਉਮਰ ਦਾ ਹੋਊਗਾ, 30 ਸਾਲ ਹੋ ਗਏ ਉਹਨੂੰ ਗੱਡੀ ਚਲਾਉਂਦੇ ਨੂੰ। ਉਹਨੇ ਇਦਾਂ ਦੀ ਕਦੇ ਮਤਲਬ ਉਹ ਇਹੋ ਜਿਹਾ ਬੰਦਾ ਵੀ 45 ਤੋਂ 50 ਦੀ ਸਪੀਡ ਤੇ ਗੱਡੀ ਨਹੀਂ ਕਰਦਾ। ਹੋ ਸਕਦਾ ਕੁਝ ਮੂਹਰੇ ਆਇਆ ਹੈ ਉਹਦੇ ਜਾਂ ਟਾਇਰ ਫਟਿਆ, ਕਿਸੇ ਕਾਰਨ ਕੋਈ ਨੁਕਸਾਨ ਹੋਇਆ ਹੈਗਾ।
ਨਹੀਂ, ਉੱਥੇ ਨਾ ਭੈਣ ਚੋਦ ਦਾ ਡਿਵਾਈਡਰ ਜੇ ਤੇ ਕੋਈ ਨਿਸ਼ਾਨੀ ਨਹੀਂ ਲੱਗੀ ਬਾਹਰ ਬੰਦੇ ਨੂੰ ਇਹਨੂੰ ਵਿੱਚ ਨਾ ਤਾਂ ਕੋਈ ਉੱਥੇ ਨਿਸ਼ਾਨ ਲੱਗਿਆ, ਨਾ ਕੋਈ ਜਿਵੇਂ ਹੁੰਦਾ ਆਪਣਾ ਖੰਭਾ ਖੁੰਭਾ, ਕੁਛ ਨਹੀਂ, ਊਂ ਇੱਕਦਮ ਹੀ ਆਹ ਡਿਵਾਈਡਰ ਜਿਹਾ ਸ਼ੁਰੂ ਹੋ ਜਾਂਦਾ ਫੁੱਟਪਾਥ ਜਿਹਾ।
ਉਹ ਰਾਤ ਜਦੋਂ ਉਹਨੂੰ ਕੱਢਿਆ ਗਿਆ, ਉਹ ਉਦੋਂ ਵੀ ਕਹੀ ਜਾਂਦਾ ਕਾਰ ਵਾਲੇ ਬੱਚੇ ਬਚ ਗਏ, ਕਾਰ ਵਾਲੇ ਬੰਦੇ ਬਚ ਗਏ। ਹੋ ਸਕਿਆ ਇਹਦੇ ਮੂਹਰੇ ਕੋਈ ਕਾਰ ਕੱਢ ਲਈ ਹੋਵੇ ਕਿਸੇ ਭੈਣ ਚੋਦ ਨੇ ਗਲਤੀ ਕੀਤੀ ਆ ਤਾਂ ਮੁਆਵਜ਼ਾ ਇਹਨੂੰ ਭੁਗਤਣਾ ਪੈ ਗਿਆ।
ਹੋ ਸਕਦਾ ਹਾਂ, ਇਹਦੀ ਆਪਦੀ ਬੰਦੇ ਦੀ ਗੱਡੀ ਕਿ ਡਰਾਈਵਰ ਦੀ ਬਈ?
ਇਹ ਡਰਾਈਵਰੀ ਕਰਦਾ ਇਹ ਤਾਂ ਬਹੁਤ ਚਿਰ ਦਾ ਬਾਈ, ਇਹਨਾਂ ਦੀ ਇੱਕ ਡੋਡੇ ਨੇ 20 ਸਾਲ ਲੰਘਾਤੇ ਯਾਰ, ਕੋਈ ਇਹੋ ਜਿਹਾ ਕੋਈ ਜਰਦੇ ਦਾ ਨਸ਼ਾ ਇਹਨੂੰ ਨਹੀਂ, ਬੀੜੀ ਦਾ ਇਹਨੂੰ ਨਹੀਂ, ਕੋਈ ਭੁੱਕੀ ਇਹ ਨਹੀਂ ਖਾਂਦਾ, ਕੋਈ ਨਾ ਦਾਰੂ ਪੀਂਦਾ।
ਚੱਲ ਆਏਂ ਆ ਯਾਰ ਵੀ ਚੱਲ ਗੱਡੀ ਦਾ ਬੀਮਾ ਮਿਲ ਜੂ, ਘਰ ਵੀ ਪੈ ਜੂ, ਭੈਣ ਚੋ ਵੀ ਜੇ ਕਿਤੇ ਮਾੜੀ ਫੁੱਟ ਪਰੇਡ ਹੋ ਜਾਂਦੀ, ਮਤਲਬ ਸਾਰਾ ਟੱਬਰ ਹੀ ਮਾਰ ਉਹ।
ਹਾਂ ਮੇਰਾ ਵੀਰ ਥੋੜਾ ਜਿਹਾ ਧਿਆਨ ਨਾਲ ਨਾ, ਥੋੜਾ ਜਿਹਾ ਤੂੰ ਵੀ ਮੰਨ ਲਾ ਮਾੜਾ ਮੋਟਾ ਖਾਂਦਾ ਹੋਵੇਗਾ, ਲੱਗਦਾ ਮੈਨੂੰ ਵੀ ਤੈਨੂੰ ਵੀ ਘਾਟ ਪਈ ਵੀ ਨਸ਼ੇ ਦੀ ਕਿਸੇ ਗੱਲੋਂ।
ਉਹ ਹੋਰ ਚੱਲ ਠੀਕ ਹੈ, ਚੰਗਾ।
ਹਾਂ ਮੈਂ ਤੂੰ ਐ ਕਿਹਾ ਵੀ ਮਿਲਦਾ ਨਹੀਂ, ਅਸੀਂ ਇਸ ਬਹਾਨੇ ਨਾਲ ਮਿਲਣ ਲੱਗ ਜੂਗਾ।
ਮੇਰੇ ਰੱਖੇ ਤਾਂ ਕੀ ਮਿਲਣ ਲੱਗ ਜੂ।
ਮਾਂ ਕੀ ਆ ਮਿਲਣ ਲੱਗ ਗਏ ਤੁਸੀਂ, ਗੇੜੇ ਗੂੜੇ ਬਾਹਰ ਵੱਧ ਦਿੰਦੇ ਰਹਿਣਾ, ਲੈ ਆਉਂਗੇ ਕਿਸੇ ਪਾਸਿਓਂ।
ਕਿੱਥੋਂ ਬੋਲਦੇ ਹੋ?
ਚੱਲ ਧਿਆਨ ਰੱਖਿਆ ਕਰ ਭਰਾ ਬਣ ਕੇ।
ਚੰਗਾ ਚੰਗਾ, ਕਿੱਥੋਂ ਬੋਲਦੇ ਹੋ ਮੈਂ ਕਿਹਾ? ਹੈਲੋ,
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੌਣ ਜੀ?
ਵੀਰੇ ਮਾਨ ਬਠਿੰਡੇ ਵਾਲਾ।
ਹਾਂਜੀ,
ਵੀਰੇ ਯਾਰ ਬੜਾ ਧੰਨਵਾਦ ਆ ਤੇਰਾ ਯਾਰ, ਕਿਹੜੇ ਲੋਟ ਕਰੀਏ ਯਾਰ ਬਾਈ।
ਕੌਣ ਬੋਲਦਾ ਹੈ?
ਕੋਈ ਡਰਾਈਵਰ ਹੀ ਬੋਲਦਾ ਹੋਊ ਜਿਹਨੂੰ ਤੁਸੀਂ ਫੇਮ ਖਾਤਰ ਸਾਰਾ ਦਿਨ ਬਦਨਾਮ ਕਰੀ ਜਾਂਦੇ ਹੋ। ਬਾਅਦ ਘੱਟ ਨਸ਼ੇ ਦੀ ਮੈਨੂੰ ਲੱਗਦਾ ਤੁਹਾਨੂੰ ਹੁੰਦੀ ਆ, ਮਾੜੇ ਡਰਾਈਵਰਾਂ ਚ।
ਉਹ ਮੇਰੀ ਗੱਲ ਸੁਣ, ਕੱਟ ਤਾਂ ਦਿੱਤੀ, ਹੁਣ ਜਾਨ ਲੈਣੀ ਆ ਤੁਸੀਂ ਮੇਰੀ, ਮੈਨੂੰ ਐਂ ਦੱਸੋ।
ਮੈਂ ਕਿਹਾ ਵੀਰੇ ਇੱਕ ਬੇਨਤੀ, ਮੇਰੀ ਇੱਕ ਧਿਆਨ ਨਾਲ ਗੱਲ ਸੁਣ ਲਾ, ਤੂੰ ਇੱਕ ਮੁਲਾਜ਼ਮ ਹੈ, ਤੂੰ ਔਨ ਡਿਊਟੀ ਆ ਨਾ?
ਹਾਂ। ਹੈਂ? ਹਾਂ।
ਤੇ ਪਹਿਲਾਂ ਤੁਸੀਂ ਚੱਕ ਕੇ ਯਾਰ ਪੇਜ ਜੇ ਖਾਤਰ ਹਰੇਕ ਹੀ ਚੱਕੀ ਫਿਰਦਾ ਕੈਮਰਾ। ਨੌਲੇਜ ਹੈ ਜਰਨਲਿਸਟ ਦੀ, ਵਕੀਲ ਨਾਲੋਂ ਵੱਧ ਪੜ੍ਹਾਈ ਹੁੰਦੀ ਹੈ।
ਹਾਂ। ਹਾਂ। ਹਾਂ।
ਕਿਸੇ ਵੀ ਕਾਰੋਬਾਰ ਵਾਸਤੇ ਜਿਹੜਾ ਪੇਸ਼ੇ ਦਾ ਪੱਤਰਕਾਰ ਆ ਉਹ ਪੱਤਰਕਾਰ ਹੀ ਹੁੰਦਾ। ਜਿਹੜੇ ਜੱਟੂ ਪੱਤਰਕਾਰ ਆ, ਚੱਲ ਠੀਕ ਆ, ਮੰਨਿਆ ਤੁਹਾਡਾ ਤੁੱਕਾ ਲੱਗ ਗਿਆ ਯਾਰ, ਚਾਰ ਛੱਲੜ ਆਉਣ ਲੱਗ ਗਏ, ਕੋਈ ਗੱਲ ਨਹੀਂ, ਪਰ ਯਾਰ ਐਂ ਵੀ ਨਾ ਕਰੋ ਨਜਾਇਜ਼ ਧੱਕਾ ਲੋਕਾਂ ਨਾਲ ਯਾਰ।
ਹਾਂ। ਹਾਂ।
ਮੰਨਦੇ ਆ ਅਸੀਂ ਉਹ ਪਰਿਵਾਰ ਦਾ ਨੁਕਸਾਨ ਹੋਇਆ, ਉਹ ਬਾਈ ਆਪ ਕਹੀ ਜਾਂਦਾ ਵੀ ਮੇਰਾ ਵੀ ਬਾਈ ਘਰ ਲੋਨ ਤੇ ਆ ਯਾਰ, ਮਾੜੀ ਗੱਲ ਆ, ਹੱਕ ਬਣਦਾ ਆਪਣਾ ਸਾਰੇ ਭਾਈਆਂ ਦਾ ਰਲ ਮਿਲ ਕੇ ਆਪਾਂ ਏਕੇ ਨਾਲ ਉਹ ਦੋਨਾਂ ਬੰਦਿਆਂ ਦਾ ਕਲੇਮ ਮਿਲ ਜਾਣਾ।
ਹਾਂ। ਹਾਂ।
ਜਿੰਨਾ ਹੋ ਸਕੇ ਆਪਾਂ ਵੱਧ ਤੋਂ ਵੱਧ ਦਬਾਉਣ ਦੀ ਕੋਸ਼ਿਸ਼ ਕਰੀਏ, ਰਲ ਮਿਲ ਕੇ ਆਪਾਂ ਸਾਰੇ ਭਾਈ ਇਕੱਠੇ ਹੋਈਏ। ਇਹ ਥੋੜ੍ਹੀ ਆ ਯਾਰ ਵੀ ਆਪਾਂ ਇੱਕ ਦੂਜੇ ਨੂੰ ਹੀ ਮਾੜਾ ਚੰਗਾ ਬੋਲੀ ਜਾਈਏ ਫੇਮ ਖਾਤਰ।
ਠੀਕ ਹੈ। ਉਹ ਕੱਟ ਤੇ ਯਾਰ, ਜੇ ਕਿਹਾ ਗਿਆ ਤਾਂ ਮੈਂ ਤਾਂ ਕੱਟ ਤੀ।
ਤੂੰ ਤਾਂ ਫੇਮ ਖਾਤਰ ਤਿੰਨ ਚਾਰ ਗਾਲਾਂ ਕੱਢ ਦੇਣਾ, ਤੂੰ ਮੈਨੂੰ ਕੱਢ ਦੇਣਾ, ਅਗਲੇ ਦਾ ਨੁਕਸਾਨ ਆ।
ਹੁਣ ਤੁਸੀਂ ਬਾਈ ਜੇ ਉਹੀ ਮੈਨੂੰ ਤੁਹਾਨੂੰ ਲੋਟ ਆਇਆ ਵੀ ਹੁਣ ਵੀ ਬਣਾ ਦਈਏ ਰੇਲ, ਉਹ ਤੇਰੀ ਮਰਜ਼ੀ ਹੈ ਭਰਾਵਾ।
ਬਾਈ ਰੇਲ ਤਾਂ ਦੇਖ ਮਿੱਤਰ ਬਣੂਗੀ, ਜੇ ਮੈਂ ਗਲਤ ਤਾਂ ਮੇਰੀ ਬਣੂ, ਤੂੰ ਗਲਤ ਤਾਂ ਤੇਰੀ ਬਣੂ।
ਹੂੰ।
ਠੀਕ ਹੈ ਨਾ?